ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਜਿਵੇਂ ਕਿ ਆਪਾਂ ਨਾ ਚੈਨਲ ਤੇ ਪਹਿਲਾਂ ਵੀਡੀਓ ਅਪਲੋਡ ਕੀਤੀ ਸੀਗੀ, ਜਿਹਦੇ ਵਿੱਚ ਤੁਹਾਨੂੰ ਮੈਂ ਦੱਸਿਆ ਸੀਗਾ ਕਿ ਸ਼ਹਿਨਾਜ਼ ਦਾ ਰਿਸ਼ਤਾ ਟੁੱਟ ਗਿਆ। ਤੇ ਬਾਕੀ ਕੋਈ ਗੱਲ ਨਹੀਂ, ਫੇਰ ਆਪਾਂ ਰਿਸ਼ਤਿਆਂ ਲਈ ਟਰਾਈ ਕਰਦੇ ਪਏ ਆ। ਮਤਲਬ ਕਿਹਾ ਭੈਣ ਭਰਾਵਾਂ ਨੂੰ ਵੀ ਕੋਈ ਚੰਗਾ ਰਿਸ਼ਤਾ ਹੋਏਗਾ ਤਾਂ ਦੱਸ ਪਾਇਓ, ਕਿਉਂਕਿ ਤੁਹਾਨੂੰ ਵੀ ਪਤਾ ਹੈ ਕਿ ਅਸੀਂ ਆਪਣੇ ਪਰਿਵਾਰ ਦੇ ਵਾਧੇ ਵਾਸਤੇ ਤੇ ਕਰਨਾ ਸੀਗਾ। ਤੇ ਦੂਸਰੀ ਗੱਲ ਇੱਕ ਹੋਰ ਹੈ, ਹੁਣ ਮੁੰਡਾ ਆਪਾਂ ਉਹ ਨਹੀਂ ਵੇਖਣਾ ਜਿਹੜਾ ਫੋਰਨ ਹੋਵੇ, ਕਿਉਂਕਿ ਆਪਾਂ ਉਹੋ ਹੀ ਮੁੰਡਾ ਅਰੇਂਜ ਕਰਨਾ ਹੈ ਕਿ ਮਤਲਬ ਜਿਹੜਾ ਇੱਥੋਂ ਦਾ ਹੀ ਹੋਏ, ਤੇ ਹੋ ਸਕਦਾ ਕਿ ਆਪਾਂ ਵਿੱਚ ਮਹੀਨੇ ਡੇਢ ਦਾ ਗੈਪ ਪਾ ਕੇ ਮੈਰਿਜ ਵੀ ਕਰ ਦਈਏ। ਜਿਵੇਂ ਤੁਹਾਨੂੰ ਮੈਂ ਪਹਿਲਾਂ ਠਾਕਾ ਵਿਖਾਇਆ ਸੀਗਾ, ਹੋ ਸਕਦਾ ਹੈ ਜੇ ਆਪਾਂ ਮਹੀਨੇ ਡੇਢ ਦੋ ਦੇ ਵਿੱਚ ਮੈਰਿਜ ਰੱਖ ਲਈ ਤੇ ਤੁਹਾਨੂੰ ਹੁਣ ਮੈਂ ਪੂਰੀ ਮੈਰਿਜ ਵੀ ਵਿਖਾ ਦੇਵਾਂ। ਪੂਰੀ ਤੇ ਕੀ ਕਰਨਾ, ਤੇ ਆਪਾਂ ਚੁੰਨੀ ਚੜਾਵਾ ਹੀ ਹੈ, ਛੋਟਾ ਜਿਹਾ ਫੰਕਸ਼ਨ ਹੀ ਕਰਨਾ ਹੈ, ਕੋਈ ਇੰਨਾ ਜ਼ਿਆਦਾ ਗੈਦਰਿੰਗ ਵਾਲਾ ਨਹੀਂ ਕਰਨਾ। ਚਲੋ ਇਹ ਗੱਲ ਤੇ ਛੱਡੋ ਤੁਸੀਂ, ਜਦੋਂ ਰਿਸ਼ਤਾ ਮਿਲੇਗਾ, ਜਦੋਂ ਕਰਾਂਗੇ, ਵੇਖਾਂਗੇ। ਬਾਕੀ ਰਹੀ ਗੱਲ ਕਿ ਹੁਣ ਇਹਨੇ ਥੋੜੇ ਦਿਨਾਂ ਲਈ ਜਾਣਾ ਆਪਣੇ ਘਰ, ਇਹਨੂੰ ਕੋਈ ਮੈਰਿਜ ਸੀਗੀ ਉੱਥੇ। ਤੇ ਹੁਣ ਜਿਹੜੀਆਂ ਮੇਰੀਆਂ ਆਉਣ ਵਾਲੀਆਂ ਵੀਡੀਓ ਹੋਣਗੀਆਂ, ਉਹ ਤੁਹਾਨੂੰ ਪਤਾ ਮੇਰੀ ਭਾਬੀ ਤੇ ਮੇਰੀ ਭਾਬੀ ਦੇ ਨਾਲ ਹੀ ਆਉਣਗੀਆਂ ਤੇ ਜਾਂ ਮੇਰੀ ਮੰਮੀ ਦੇ ਨਾਲ ਆਉਣਗੀਆਂ। ਤੇ ਜਿੱਦਾਂ ਤੁਸੀਂ ਮੇਰੀਆਂ ਪਹਿਲੀਆਂ ਵੀਡੀਓ ਨੂੰ ਪਿਆਰ ਕਰਦੇ ਸੀਗੇ, ਇਦਾਂ ਹੀ ਮੇਰੀ ਵੀਡੀਓ ਨੂੰ ਸਪੋਰਟ ਕਰਿਓ ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਕੀ ਇੱਕ ਗੱਲ ਹੋਰ ਹੈ ਜਿਹੜੀ ਬੜੀ ਜ਼ਰੂਰੀ ਗੱਲ ਹੈ, ਜਿਵੇਂ ਕਿ ਹੁਣ ਜਿੱਥੇ ਵੀ ਆਪਾਂ ਰਿਸ਼ਤਾ ਕਰਾਂਗੇ ਨਾ, ਉਹਨਾਂ ਨੂੰ ਪਹਿਲਾਂ ਹੀ ਦੱਸ ਦੇਣਾ ਕਿ ਕੁੜੀ ਰੀਲਸ ਵਗੈਰਾ ਬਣਾਉਂਦੀ ਹੈ ਤੇ ਸੋਸ਼ਲ ਮੀਡੀਆ ਤੇ ਆਉਂਦੀ ਹੈ। ਤੇ ਮੁੰਡੇ ਵਾਲਿਆਂ ਨਾਲ ਵੀ ਇਹ ਗੱਲ ਪਹਿਲਾਂ ਹੀ ਕਰ ਲੈਣੀ ਹੈ ਕਿ ਮੁੰਡਾ ਵੀ ਸੋਸ਼ਲ ਮੀਡੀਆ ਨੂੰ ਪਸੰਦ ਕਰਦਾ ਹੈ ਜਾਂ ਨਹੀਂ ਕਰਦਾ। ਇਹ ਚੀਜ਼ ਨੂੰ ਧਿਆਨ 'ਚ ਰੱਖ ਕੇ ਹੁਣ ਰਿਸ਼ਤਾ ਜੋੜਨਾ ਹੈ। ਨਹੀਂ ਤਾਂ ਤੁਹਾਨੂੰ ਪਤਾ ਪਹਿਲਾਂ ਵੀ ਰਿਸ਼ਤੇ ਦੀ ਪ੍ਰੋਬਲਮ ਇਸੇ ਚੀਜ਼ ਕਰਕੇ ਹੋਈ ਹੈ। ਬਾਕੀ ਚੰਗਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।